ਅਨਾਖਾਂ ਦਾ ਬਾਗ ਆ। ਤੇ ਇਹ ਕਿਉਂਕਿ ਪੱਟੀ ਕਿਸੇ ਟਾਈਮ ਜਿੰਨਾ ਏਰੀਆ ਸੀ, ਇਹ ਸਾਰਾ ਬਾਗਾਂ ਲਈ ਮਸ਼ਹੂਰ ਹੁੰਦਾ ਸੀ। ਇੱਥੇ ਸ਼ੈੱਡ ਬਣਾਇਆ, ਇਹ ਸ਼ੈੱਡ ਦੇ ਥੱਲੇ ਜਦੋਂ ਫਿਰ ਇਹ ਅਨਾਖ ਤੇ ਗੱਭੂ ਗੋਸ਼ਾ ਇਕੱਠਾ ਕਰਦੇ ਆ। ਡੌਗ ਆ ਇੱਥੇ, ਅਮਰੀਕਨ ਬੁਲੀ, ਤੁਰਿਆ ਫਿਰਦਾ। ਉਹ ਨਹੀਂ ਜਾਣ ਦਿੰਦਾ ਬਾਗ ਦੇ ਵਿੱਚ, ਕਿਉਂਕਿ ਇੱਥੇ ਸੱਪ ਬੜੇ ਆ ਤੇ ਫਿਰ ਵੱਡੇ ਬੂਟ ਪਾ ਲਈਦੇ ਆ।
10 ਏਕੜ ਹੈ ਜੀ।
ਅੱਛਾ, 10 ਏਕੜ ਦਾ ਬਾਗ ਆ।
ਹਾਂਜੀ।
ਹਾਂ ਹਾਂ, ਇਹ 2 ਸਾਲ ਵਾਸਤੇ ਜਾਂਦਾ ਨਾ ਠੇਕੇ ਤੇ?
ਹਾਂਜੀ, 2 ਸਾਲ।
ਅੱਛਾ, ਟੋਟਲ ਪ੍ਰੋਡਕਸ਼ਨ ਦਾ ਜਿਹੜੀ ਆ ਭਾਰਤ ਦੀ, ਉਹਦਾ 8% ਪੱਟੀ ਕੱਲੀ।
60%।
60?
60%।
60%?
60%।
ਬੱਲੇ ਬੱਲੇ, ਮੈਂ 8 ਸਮਝਿਆ ਸੀ।
ਪੰਜਾਬ ਦਾ।
ਮੈਂ ਤਾਂ 8 ਨੂੰ ਹੀ ਬਹੁਤ ਸਮਝਿਆ ਸੀ।
ਪੰਜਾਬ ਦਾ ਜਿਹੜਾ
ਪੰਜਾਬ ਦਾ 8% ਟੋਟਲ, 60%। ਸਤਿ ਸ਼੍ਰੀ ਅਕਾਲ ਦੋਸਤੋ, ਮੇਰਾ ਚੈਨਲ ਝੰਗ ਦੀ ਰਾਹ ਤੇ ਸਵਾਗਤ ਹੈ ਸਾਰਿਆਂ ਦਾ। ਦੋਸਤੋ, ਅੱਜ ਦੀ ਜਿਹੜਾ ਮੈਂ ਤੁਹਾਡੇ ਨਾਲ ਵਲੌਗ ਸਾਂਝਾ ਕਰਨ ਲੱਗਾ, ਇਹ ਸਾਡਾ ਸ਼ਹਿਰ ਆ ਪੱਟੀ, ਤੇ ਮੇਰਾ ਦੋਸਤ ਆ, ਉਹਨੂੰ ਮੈਂ ਮਿਲਣ ਆਇਆ। ਤੇ ਇਸ ਟਾਈਮ ਅਸੀਂ ਉਹਦੇ ਬਾਗ ਦੇ ਵਿੱਚ ਆ, ਅਨਾਖਾਂ ਦਾ ਬਾਗ ਆ। ਤੇ ਇਹ ਕਿਉਂਕਿ ਪੱਟੀ ਕਿਸੇ ਟਾਈਮ ਜਿੰਨਾ ਏਰੀਆ ਸੀ, ਇਹ ਸਾਰਾ ਬਾਗਾਂ ਲਈ ਮਸ਼ਹੂਰ ਹੁੰਦਾ ਸੀ। ਤੇ ਇੱਥੇ ਗਾਰਡਨ ਕਲੋਨੀ ਵੀ ਬਣੀ ਆ। ਤੇ ਇਹ ਦੇਖੋ ਤੁਸੀਂ ਮੇਰੇ ਪਿੱਛੇ, ਇਹ ਬਾਗ ਨੇ ਸਾਰਾ ਹੀ। ਤੇ ਆਹ ਇੱਕ ਡੌਗ ਆ ਇੱਥੇ, ਅਮਰੀਕਨ ਬੁਲੀ, ਤੁਰਿਆ ਫਿਰਦਾ। ਇਹ ਦੋਸਤੋ ਦੇਖੋ ਕਿਆ ਸੋਹਣਾ ਨਜ਼ਾਰਾ। ਔਰ ਇਹ ਦੋਸਤ ਨੇ ਜਿਹੜਾ ਖੇਤ ਆ, ਇੱਥੇ ਸ਼ੈੱਡ ਬਣਾਇਆ। ਇਹ ਸ਼ੈੱਡ ਦੇ ਥੱਲੇ ਜਦੋਂ ਫਿਰ ਇਹ ਅਨਾਖ ਤੇ ਗੱਭੂ ਗੋਸ਼ਾ ਇਕੱਠਾ ਕਰਦੇ ਆ, ਇਹ ਫਰੂਟ ਜਿਹੜਾ ਤੋੜ ਕੇ ਆ ਜਦੋਂ ਜਾਂਦਾ, ਇਹ ਬੰਗਾਲ ਦੇ ਵਿੱਚ, ਉੜੀਸਾ ਦੇ ਵਿੱਚ ਇੱਥੋਂ ਜਾਂਦਾ ਲੋਡ ਹੋ ਕੇ ਸਿੱਧਾ ਹੀ। ਤੇ ਇਹ ਬਾਗਾਂ ਦਾ ਜਿਹੜਾ ਮੰਜ਼ਰ ਆ, ਬੜਾ ਪਿਆਰਾ, ਬੜਾ ਖੂਬਸੂਰਤ। ਇਹ ਦੇਖੋ, ਇਹ ਜਿਹੜਾ ਇੱਥੇ ਬਣਾਇਆ ਮਾਹੌਲ ਰਹਿਣ ਦਾ। ਤੇ ਇਹ ਜਿਹੜੇ ਪਿੱਛੇ ਪਏ ਆ ਬਾਂਸ ਤੇ ਪੌੜੀਆਂ, ਇਹ ਬਾਗਾਂ ਜਦੋਂ ਇਹਨਾਂ ਦੀ ਬੂਟਿਆਂ ਦੀ ਕਟਾਈ ਕਰਨੀ ਹੁੰਦੀ, ਕਿਉਂਕਿ ਅਨਾਖ ਦੇ ਬੂਟੇ ਦੀ ਜਿਹੜੀ ਆ ਉਮਰ ਕਾਫੀ ਲੰਬੀ ਹੁੰਦੀ ਆ, ਔਰ ਇਹਨੂੰ ਕਟਾਈ ਦੇ, ਇਹਦੀ ਛੰਗਾਈ, ਫਿਰ ਬੂਟਿਆਂ ਨੂੰ ਸਪਰੇਅ ਵਗੈਰਾ ਕਰਨ ਦਾ ਜਿਹੜਾ ਹੁੰਦਾ, ਉਹ ਸਾਰਾ ਇਹ ਬਾਂਸ ਤੇ ਪੌੜੀਆਂ ਕੰਮ ਆਉਂਦੇ ਆ। ਜਦੋਂ ਫਰੂਟ ਨਾਲ ਬੂਟੇ ਲੱਦੇ ਜਾਂਦੇ ਆ, ਤੇ ਫਿਰ ਇਹਨਾਂ ਥੱਲੇ ਜਿਹੜੀਆਂ ਬਾਂਸ ਦੀ ਸਪੋਰਟ ਹੁੰਦੀ ਆ। ਤੇ ਇਦਾਂ ਹੀ ਇੱਥੇ ਨਿੰਬੂ ਨੇ। ਨੰਗੇ ਪੈਰੀਂ ਸਾਨੂੰ ਕਈ ਵਾਰੀ ਇੱਥੇ ਆਏ ਆ ਤੇ ਮੁੰਡਾ ਦੋਸਤ ਹਰਪ੍ਰੀਤ ਸਾਡਾ, ਉਹ ਨਹੀਂ ਜਾਣ ਦਿੰਦਾ ਬਾਗ ਦੇ ਵਿੱਚ, ਕਿਉਂਕਿ ਇੱਥੇ ਸੱਪ ਬੜੇ ਆ ਤੇ ਫਿਰ ਵੱਡੇ ਬੂਟ ਪਾ ਲਈਦੇ ਆ। ਇਹਦੇ ਵਿੱਚ ਅਮਰੂਦ ਵੀ ਮਿਕਸ ਨੇ, ਆੜੂ ਵੀ ਨੇ।
ਇਹ ਕਈ ਤਰ੍ਹਾਂ ਤਰ੍ਹਾਂ ਦੇ ਜਿਹੜੇ ਵੱਖ-ਵੱਖ ਕਿਸਮ ਦੇ ਬੂਟੇ ਨੇ। ਤੇ ਅਸੀਂ ਸ਼ਾਮਾਂ ਦਾ ਮਾਹੌਲ ਆ, ਇਹ ਆ ਵੀ ਇਹਦਾ ਅੱਜ ਮਾਹੌਲ ਜਿਹੜਾ ਦੋਸਤਾਂ, ਇੱਕ ਪੁਰਾਣਾ ਦੋਸਤ ਆ ਸਾਡਾ, 25 ਸਾਲ ਬਾਅਦ ਉਹ ਮਿਲਣ ਆਇਆ। ਅਸੀਂ ਫਿਰ ਕਿਹਾ ਵੀ ਆਂਹਦਾ ਬਾਗ ਦੇਖਣੇ ਆ, ਨੇਚਰ ਦੇ ਨਾਲ ਜੁੜਨਾ। ਹਾਂਜੀ ਹਰਪ੍ਰੀਤ ਵੀਰ ਜੀ, ਕੀ ਹਾਲ ਆ?
ਵਧੀਆ ਜੀ, ਠੀਕ ਠਾਕ।
ਹੈਂ?
ਬਹੁਤ ਵਧੀਆ।
ਮੇਰੇ ਚੈਨਲ ਤੇ ਜੇ ਤੁਸੀਂ।
ਹਾਂਜੀ, ਹਾਂਜੀ, ਮਿਹਰਬਾਨੀ। ਧੰਨਵਾਦ ਤੁਹਾਡਾ।
ਇਹ ਆ ਵੀਰ ਜੀ ਨੇ ਜਿਨ੍ਹਾਂ ਦੇ ਬਾਗ 'ਚ ਅਸੀਂ ਖੜ੍ਹੇ ਆ ਇਸ ਟਾਈਮ। ਇਹ ਕਿੰਨਾ ਬਾਗ ਭਾਈ ਤੁਹਾਡਾ ਇੱਥੇ?
ਇਹ ਆਪਣੇ ਕੋਲ 10 ਏਕੜ ਹੈ ਜੀ।
ਅੱਛਾ, 10 ਏਕੜ ਦਾ ਬਾਗ ਆ।
ਹਾਂਜੀ।
ਹਾਂ ਹਾਂ, ਇਹ 2 ਸਾਲ ਵਾਸਤੇ ਜਾਂਦਾ ਨਾ ਠੇਕੇ ਤੇ?
ਹਾਂਜੀ, 2 ਸਾਲ ਵਾਸਤੇ।
ਹਾਂ, ਇੱਥੇ ਪੱਟੀ ਦੇ ਲਾਗੇ ਬੰਨੇ ਮੇਰਾ ਖਿਆਲ ਹੋਰ ਵੀ ਕਾਫੀ ਬਾਗ ਆ ਜੀ।
ਮੇਨ ਫਲ ਹੀ ਪੱਟੀ ਦਾ ਨਾਖ ਆ।
ਆਹ ਨਾਖ।
ਟੋਟਲ ਪ੍ਰੋਡਕਸ਼ਨ ਦਾ 60% ਪੱਟੀ 'ਚ।
ਅੱਛਾ, ਟੋਟਲ ਪ੍ਰੋਡਕਸ਼ਨ ਦਾ ਜਿਹੜੀ ਆ ਭਾਰਤ ਦੀ, ਉਹਦਾ 8% ਪੱਟੀ ਕੱਲੀ।
60%।
60?
60%।
60%?
60%।
ਬੱਲੇ ਬੱਲੇ, ਮੈਂ 8 ਸਮਝਿਆ ਸੀ।
ਪੰਜਾਬ ਦਾ।
ਮੈਂ ਤਾਂ 8 ਨੂੰ ਹੀ ਬਹੁਤ ਸਮਝਿਆ ਸੀ।
ਪੰਜਾਬ ਦਾ ਜਿਹੜਾ ਟੋਟਲ।
ਪੰਜਾਬ ਦਾ 8% ਟੋਟਲ, 60%। 8% ਨਹੀਂ, 60% ਪੰਜਾਬ ਦਾ। ਫਿਰ ਵੀ ਕਮਾਲ ਆ। ਹੈਂ? ਬਹੁਤ ਵਧੀਆ।
ਅੱਜ ਨਾ ਪਾ ਦੀਂ ਭਾਈ ਨੇ ਆਖਣਾ।
ਹੈਂ?
ਅੱਜ ਨਾ ਪਾ ਦੀਂ, ਭਾਈ ਕਰਨਾ ਚਾਹੀਦਾ।
ਨਹੀਂ, ਕੋਈ ਨਹੀਂ, ਭਾਈਆ ਨਹੀਂ ਕੋਈ ਜਾਂਦਾ, ਭਾਈਏ ਨੇ ਕਿਹੜਾ। ਹੋਰ ਵੀਰ ਜੀ ਕਿੱਦਾਂ? ਹੈਂ? ਹੋਰ ਠੀਕ ਠਾਕ? ਹੈਂ? ਚਲੋ ਚਲੋ, ਮਿਹਰਾਂ ਚਾਹੀਦੀਆਂ। ਇਹ ਪਿੱਛੇ ਟਿਊਬਵੈੱਲ ਵਾਲਾ ਖੇਤ ਆ ਤੇ ਖੇਤ ਦੇ ਵਿੱਚ ਤੁਸੀਂ ਵੇਖ ਸਕਦੇ ਜੇ ਵੀ
ਖੇਤ ਵਿੱਚ ਰੁੱਖ ਹੀ ਹੁੰਦੇ ਆ ਕੰਮ।
ਆਲੇ ਦੁਆਲੇ ਬਾਗ ਆ ਤੇ ਅਸੀਂ ਵੀ ਬਾਗੋ ਬਾਗ ਆ ਇਸ ਟਾਈਮ। ਇੱਥੇ ਬੈਠੇ ਤੇ ਜਿਹੜੀ ਸ਼ਾਮਾਂ ਦੀ, ਸ਼ਾਮਾਂ ਪੈ ਰਹੀਆਂ ਤੇ ਗੱਪਸ਼ਪ ਸ਼ਾਮਾਂ ਦੀ ਚੱਲ ਰਹੀ ਆ। ਮੈਂ ਕਿਹਾ ਵੀ ਤੁਹਾਡੇ ਨਾਲ ਸਾਂਝ ਜ਼ਰੂਰ ਪਾਉਣੀ ਆ ਤੇ ਪਾ ਹੀ ਲਈਏ ਸ਼ਾਮਾਂ ਦੀ ਸਾਂਝ। ਤੇ ਇੱਥੋਂ ਹਰਪ੍ਰੀਤ ਵੀਰ ਜੀ, ਮੈਨੂੰ ਲੱਗਦਾ ਸਬਜ਼ੀ ਵੀ ਲਾਉਂਦੇ ਜੀ ਤੁਸੀਂ ਇੱਥੇ?
ਹਾਂਜੀ, ਹਾਂਜੀ।
ਹੈਂ? ਹਾਂ ਹਾਂ, ਮੈਂ ਡਰਦਾ ਡਰਦਾ ਵੜਿਆ ਤੇ ਫਿਰਦਾ ਬੂਟਿਆਂ 'ਚ। ਇਹ ਬਤਾਊਆਂ ਦੇ ਬੂਟੇ ਨੇ। ਐਤਕੀਂ ਤੇ ਬਤਾਊ ਵੀ 70-80 ਰੁਪਏ ਚਲੇ ਗਏ ਸੀ। ਤੇ ਬਤਾਊਆਂ ਬਾਰੇ ਆਂਹਦੇ ਕਿਆ ਬਤਾਊਂ। ਇਹ ਬਤਾਊਆਂ ਨੇ ਵੀ ਐਤਕੀਂ, ਕਿਉਂਕਿ ਹਾੜ੍ਹ ਆਉਣ ਦੇ ਕਰਕੇ ਸਬਜ਼ੀ ਦਾ ਬਹੁਤ ਜ਼ਿਆਦਾ ਨੁਕਸਾਨ ਹੋਇਆ ਤੇ ਸਬਜ਼ੀਆਂ ਦੀ ਸ਼ਾਰਟ ਕਰਕੇ ਸਬਜ਼ੀਆਂ ਦੇ ਰੇਟ ਵੀ ਜਿਹੜੇ ਅਸਮਾਨੀ ਚੜ੍ਹ ਗਏ। ਤੇ ਮਤਲਬ ਇਹ ਆ ਕਿ ਇਹਦਾ ਨਜ਼ਾਰਾ ਬਾਗਾਂ ਦਾ ਤੇ ਦੱਸਣ ਤੋਂ ਕਹਿਣ ਤੋਂ ਬਾਹਰ ਆ। ਪਰ ਇੱਥੇ ਇਹ ਵੀ ਜਿਸ ਤਰ੍ਹਾਂ ਬਾਹਰ ਦੇ ਦੇਸ਼ਾਂ ਦੇ ਫਾਰਮ ਨੇ, ਆਸਟ੍ਰੇਲੀਆ ਦੇ ਹੋਏ, ਰੂਸ, ਰਸ਼ੀਆ ਦੇ ਹੋਏ, ਕੈਨੇਡਾ ਦੇ ਹੋਏ, ਅਮਰੀਕਾ ਦੇ ਹੋਏ, ਉਹਨਾਂ ਜਿਸ ਤਰ੍ਹਾਂ ਘਾਹ ਹੋ ਜਾਂਦਾ ਨਾ, ਤੇ ਉਹ ਸਰਦੀਆਂ ਵਾਸਤੇ ਘਾਹ ਨੂੰ ਸੁਕਾ ਲੈਂਦੇ ਆ ਜਾਂ ਉਹਦਾ ਸਾਈਲੇਜ ਬਣਾ ਲੈਂਦੇ ਆ। ਤੇ ਇਹ ਵੀ ਦੇਖੋ ਤੁਸੀਂ ਕਿੱਡਾ ਕਿੱਡਾ ਲੰਮਾ ਘਾਹ ਬਾਗ ਦੇ ਵਿੱਚ ਹੋ ਜਾਂਦਾ। ਔਰ ਇਹ ਲਾਗੇ ਬੰਨੇ ਜਿਹੜੇ ਡੇਅਰੀਆਂ ਵਾਲੇ, ਪੱਠਿਆਂ ਵਾਲੇ ਆ, ਇੱਥੋਂ ਫ੍ਰੀ ਆਫ ਕਾਸਟ ਵੱਢ ਕੇ ਲੈ ਜਾਂਦੇ। ਤੇ ਇਹ ਘਾਹ ਦੇ ਨਾਲੇ ਵੱਢਣ ਦੇ ਨਾਲ ਫਿਰ ਬੂਟਿਆਂ ਥੱਲੇ ਸਫਾਈ ਵੀ ਹੁੰਦੀ ਰਹਿੰਦੀ ਥੋੜ੍ਹੀ ਥੋੜ੍ਹੀ। ਤੇ ਮੇਰੇ ਪਿੱਛੇ ਤੁਸੀਂ ਵੇਖ ਸਕਦੇ ਜੇ ਅਮਰੂਦਾਂ ਦਾ ਵੀ ਬਹੁਤ ਬੂਟਾ ਤਕੜਾ ਵਾ ਜਿਹੜਾ। ਤੇ ਇੱਧਰ ਕਿਉਂਕਿ ਹੁਣ ਸ਼ਾਮ ਢਲ ਗਈ ਆ ਤੇ ਲਾਈਟ ਵੀ ਭਾਊ ਨੇ ਜਗਾ ਦਿੱਤੀ ਆ। ਤੇ ਆਹ ਭਾਊ ਹੁਣੀ ਜਿਹੜੇ ਆ ਉਹ ਲੱਗ ਪਏ ਆ ਆਪਦਾ ਖਾਣਾ ਦਾਣਾ ਕਰਨ। ਤੇ ਮੈਂ ਕਿਹਾ ਵੀ ਚਲੋ ਮੈਂ ਇੱਧਰ ਬਾਗ ਦੀ ਪਾ ਲਾਂ ਸਾਂਝ। ਇਹਨੇ ਗੁਲਾਬ ਵੀ ਲਾਇਆ ਘੇਰੇ ਘੇਰੇ ਬਾਗ ਦੇ। ਇਹ ਆ ਬਾਗ ਸਾਰਾ ਹੀ ਨਾਖਾਂ ਦਾ। ਤੇ ਜਿੰਨੀ ਪੰਜਾਬ ਦੀ ਪ੍ਰੋਡਕਸ਼ਨ ਆ ਬਾਗਾਂ ਦੀ, ਨਾਖ ਦੀ, ਉਹਦਾ ਵੀਰ ਜੀ ਦੱਸ ਰਿਹਾ ਵੀ 60% ਜਿਹੜਾ ਵਾ ਉਹ ਇਕੱਲਾ ਪੱਟੀ ਤੋਂ ਜਾਂਦਾ। ਇਹ ਬੜੀ ਵੱਡੀ ਗੱਲ ਆ। ਤੇ ਇਹ ਜਿਹੜਾ ਬੂਟਾ ਵਾ, ਇਹਦੀ ਉਮਰ ਦੱਸਦੇ ਵੀ 100 ਸਾਲ ਤੋਂ ਜ਼ਿਆਦਾ ਹੀ ਹੁੰਦੀ ਆ ਨਾਖ ਦੇ ਬੂਟੇ ਦੀ। ਇੱਕ ਵਾਰੀ ਲਾਉਣ ਦੀ ਗੱਲ ਆ ਇਹਨੂੰ, ਮੁੜ ਕੇ ਤੇਰਾ ਤੁਰਿਆ ਰਹਿੰਦਾ ਕੰਮ। ਤੇ ਇਹ ਦੋਸਤੋ ਮੇਰੀ ਅੱਜ ਦੀ ਪਿਆਰੀ ਜਿਹੀ ਸਾਂਝ। ਅੱਗੇ ਵੀ ਇੱਕ ਵਾਰੀ ਮੈਂ ਬਾਗ 'ਚ ਇੱਕ ਦੋ ਵਾਰੀ ਆਇਆ ਸੀ ਤੇ ਮੈਂ ਖੁੰਝ ਗਿਆ ਤੁਹਾਡੇ ਨਾਲ ਇਹਨਾਂ ਯਾਦਗਾਰ ਲਮਹਿਆਂ ਨੂੰ। ਤੇ ਸਭ ਤੋਂ ਵੱਡੀ ਦੇਖੋ ਆਪ ਜਿਹੜਾ ਇੱਥੇ ਪਿੱਪਲ ਆ, ਪਿੱਪਲ ਦੀ ਛਾਂ ਗਰਮੀਆਂ ਦੇ ਵਿੱਚ ਬੜਾ ਨਜ਼ਾਰਾ ਇੱਥੇ। ਕਿਉਂਕਿ ਪਿੱਪਲ ਹੋਏ, ਬੋਹੜ ਹੋਏ, ਇਹ ਤੇ ਸਾਡੇ ਉਹ ਦਰਖਤ ਨੇ ਜਿਹੜੇ ਸਾਨੂੰ ਜੀਵਨ ਦਾਨ ਦਿੰਦੇ ਆ, ਰਾਤ ਵੀ ਆਕਸੀਜਨ ਦਿੰਦੇ ਆ। ਸਾਡੇ ਬਜ਼ੁਰਗ ਸੀ ਜਿਹੜੇ ਇਹਨਾਂ ਨੂੰ ਖੂਹਾਂ ਦੇ ਉੱਤੇ ਲਾਉਂਦੇ ਸੀ, ਇਹਨਾਂ ਦੇ ਥੱਲੇ ਸੌਂਦੇ ਸੀ ਰਾਤ ਨੂੰ, ਕਿਉਂਕਿ ਰਾਤ ਨੂੰ ਵੀ ਕਾਰਬਨ ਡਾਈਆਕਸਾਈਡ ਜਿਹੜੀ ਆ, ਇਹ ਗੈਸ ਨੂੰ ਖਾ ਕੇ ਤੇ ਸਾਨੂੰ ਆਕਸੀਜਨ ਹੀ ਦਿੰਦੇ। ਦੋਸਤੋ, ਇੱਥੇ ਬੈਠੇ ਆ ਨਾ ਬਾਗ ਦੇ ਵਿੱਚ, ਤੇ ਤੁਸੀਂ ਦੇਖੋ, ਇਹਦੀ ਚੁੱਪ ਵੇਖੋ, ਤੇ ਕੋਈ ਕੋਈ ਪੰਛੀ ਆ ਜਿਹੜਾ ਚਹਿਚਹਾਟ ਚਿੜੀਆਂ ਦੀ, ਤੇ ਕਿਆ ਖੂਬਸੂਰਤ ਇਹ ਮੇਰੇ ਦੋਸਤ ਨੇ ਜਿਹੜੇ ਅੱਜ ਤੋਂ 25 ਸਾਲ ਬਾਅਦ ਮੈਨੂੰ ਮਿਲਣ ਆਏ ਆ। ਮੈਨੂੰ ਕੀ, ਸਾਨੂੰ, ਮੈਂ ਤੇ ਭਾਊ ਭਾਈ ਨੂੰ ਤੇ ਤੁਸੀਂ ਜਾਣਦੇ ਹੀ ਜੀ, ਇੰਜੀਨੀਅਰ ਸਾਹਿਬ ਸਾਡੇ। ਅਸੀਂ ਪਰਮ ਮਿੱਤਰ ਹੁੰਦੇ ਸੀ ਤਿੰਨੇ।
ਛੋਟੇ ਨਹੀਂ ਸੀ, ਹੈਗੇ ਆ।
ਛੋਟੇ।
अभी हम जिंदा हैं।
ਹਾਂ, अभी हम जिंदा। ਤੇ ਅਸੀਂ ਮਤਲਬ 25 ਸਾਲ ਵਕਤ ਐ ਲੰਘ ਗਿਆ ਚੁਟਕੀ 'ਚ। ਕਿਉਂ ਹਰਦੇਵ? 2 ਸਾਲ ਪਹਿਲੋਂ ਮਿਲੇ ਸੀ ਆਪਾਂ।
ਬਿਲਕੁਲ, ਬਿਲਕੁਲ। ਤੇ 4 ਦਿਨ ਦੀ ਜ਼ਿੰਦਗੀ ਉਹ 25 ਐਵੇਂ ਥੋੜ੍ਹੀ ਕਹਿੰਦੇ।
ਉਦੋਂ ਵੀ ਹਰਦੇਵ ਤੁਹਾਨੂੰ ਨਹੀਂ ਸੀ ਮਿਲ ਕੇ ਗਿਆ, ਸਿਰਫ ਅਸੀਂ ਅੰਮ੍ਰਿਤਸਰ ਮਿਲੇ ਸੀ। ਤੇ ਮੈਂ ਦੋਸਤੋ ਗੱਲ ਕਰਨ ਲੱਗਾ ਹਾਂ ਬਾਗ ਦੀ ਖਾਮੋਸ਼ੀ ਦੀ, ਵੀ ਕਿੰਨਾ ਸੋਹਣਾ ਖੂਬਸੂਰਤ ਮਾਹੌਲ ਆ ਇਸ ਟਾਈਮ ਇੱਥੇ।
ਖਾਮੋਸ਼ੀ ਦੀ ਆਪਣੀ ਲੈਂਗੁਏਜ ਹੁੰਦੀ ਹੈ, ਬਿਆਨ ਕਰਦੀ ਕੁਛ ਨਾ ਕੁਛ।
ਹਾਏ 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 ਹਾਏ, ਭਾਊ ਨੇ ਗੱਲ ਦਾ ਸਿਰਾ ਹੀ ਕਹਿ ਦਿੱਤਾ ਵੀ ਖਾਮੋਸ਼ੀ ਦੀ ਵੀ ਇੱਕ ਜ਼ੁਬਾਨ ਹੁੰਦੀ ਆ, ਖਾਮੋਸ਼ੀ ਦੀ ਵੀ ਇੱਕ ਭਾਸ਼ਾ ਹੁੰਦੀ ਆ। ਔਰ ਇਹ ਖਾਮੋਸ਼ੀ ਜਦੋਂ ਬੋਲਦੀ ਆ, ਤੇ ਇਹਦੀ ਚੁੱਪ ਦੇ ਵਿੱਚ ਹਜ਼ਾਰਾਂ ਹੀ ਸੰਗੀਤ ਆ, ਨਾਦ ਆ, ਅਨਹਦ ਨਾਦ ਆ, ਇੱਕ ਨਜ਼ਾਰਾ ਵਾ।
ਹਾਂ, ਬਿਲਕੁਲ, ਬਿਲਕੁਲ।
ਔਰ ਦਿਲ ਨਹੀਂ ਕਰਦਾ ਕਿ ਇੱਥੋਂ ਉੱਠਿਆ ਜਾਵੇ।
ਇਹ ਟਾਈਮ ਅੱਗੇ ਨਿਕਲੇ, ਗੁਜ਼ਰੇ ਟਾਈਮ।
ਹੈਂ?
ਲੱਗਦਾ ਵੀ ਇੱਥੇ ਹੀ ਰੁਕ ਜੇ ਬਸ।
ਸਮਾਂ ਰੁਕ ਜੇ ਇੱਥੇ ਹੀ।
ਵਾਕਿਆ ਹੀ।
ਇੱਥੇ ਰੁਕ ਜੇ।
ਇੱਥੇ ਹੀ ਸਾਰਾ ਕੁਝ ਠਹਿਰ ਜੇ। ਇੰਨਾ ਪਿਆਰਾ, ਇੰਨਾ ਵਧੀਆ ਲੱਗ ਰਿਹਾ ਸਾਰਾ ਕੁਝ। ਤੇ ਆਏ ਅਸੀਂ, ਵੈਸੇ ਤੇ ਅਸੀਂ ਆਉਂਦੇ ਹੀ ਨਹੀਂ, ਜਦੋਂ ਅੱਜ ਮਿਲੇ ਬਹਾਨੇ ਨਾਲ, ਤਾਂ ਅਸੀਂ ਕਿਹਾ ਵੀ ਚਲੋ ਅੱਜ ਇੱਥੇ ਇਕੱਠੇ ਹੁੰਦੇ ਆ। ਤੇ ਜਿਨ੍ਹਾਂ ਦਾ ਇਹ ਦੋਸਤ ਮੇਰੇ ਦਾ ਖੇਤ ਆ, ਭਾਜੀ ਉਹਨਾਂ ਦਾ, ਉਹ ਗਏ ਦੁੱਧ ਲੈਣ, ਇੱਥੋਂ ਚਵਾਵਾਂ ਦੁੱਧ। ਇਹ ਆ, ਇਹ ਦੋਸਤੋ ਮੇਰੀ ਛੋਟੀ ਜਿਹੀ ਸਾਂਝ ਤੁਹਾਡੇ ਨਾਲ। ਤੇ ਜਿੱਥੇ ਜਿੱਥੇ ਵੀ ਮੈਨੂੰ ਦੇਸ਼ ਵਿਦੇਸ਼ 'ਚ ਵੇਖਦੇ ਜੇ, ਮੇਰੇ ਚੈਨਲ ਨੂੰ ਲਾਈਕ ਤੇ ਸਬਸਕ੍ਰਾਈਬ ਜ਼ਰੂਰ ਕਰ ਦਿਆ ਕਰੋ, ਤਾਂ ਕਿ ਮੈਂ ਤੁਹਾਡੇ ਨਾਲ ਪਿਆਰੀਆਂ ਪਿਆਰੀਆਂ ਸਾਂਝਾਂ ਪਾਉਂਦਾ ਰਹਿ ਸਕਾਂ। ਮੈਂ ਤੁਹਾਡਾ ਆਪਣਾ ਕੀਰਤ ਪ੍ਰਤਾਪ ਪੰਨੂ। ਖੁਸ਼ ਰਹੋ, ਆਬਾਦ ਰਹੋ, ਜਿੰਦਾਬਾਦ ਰਹੋ।